ਹਨ ਕੀ ਨਾ ਜੀ ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਮੈਂ ਤੇ ਅੱਜ ਇੱਕ ਇਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਇਕੱਠਾਤਾ ਕੀਤੀ ਹੈ ਦੇਖੋ ਗੰਨੇ ਦੀ ਨੇ 61 ਰੁਪਏ ਦੀ ਪੇਮੈਂਟ ਆ ਜਿਹੜੀ ਬਕਾਇਆ ਰਹਿਣ ਦੀ ਹੈ ਸਰਕਾਰ ਵੱਲ ਉਹਦੇ ਵਾਸਤੇ ਅਸੀਂ ਦੋ ਤਿੰਨ ਮਹੀਨੇ ਅੱਗੇ ਵੀ ਬੜੀ ਜਤੋਜਤ ਕੀਤੀ ਤੇ ਇਹ 133 ਕਰੋੜ ਚੋਂ ਸਿਰਫ 50 ਕਰੋੜ ਸਰਕਾਰ ਨੇ ਦਿੱਤਾ 83 ਕਰੋੜ ਅਜੇ ਲੈਣ ਵਾਲਾ ਕੋਆਪਰੇਟ ਮਿਲਾਂ ਦਾ ਮੇਰਾ ਕੱਲ ਜਿਹੜਾ ਪੂਰਾ ਪੂਰਾ ਬਕਾਇਆ 90-95 ਕਰੋੜ ਰੁਪਇਆ ਉਹ ਆ ਉਹ ਵੀ ਸਰਕਾਰ ਨਾਲ ਖੜਾ ਵਾ ਕਿਸਾਨਾਂ ਦਾ ਉਹ ਵੀ ਨਹੀਂ ਦਿੱਤਾ ਆਉਣ ਵਾਲੀ ਫਸਲ ਜਿਹੜੀ ਬਿਲਕੁਲ ਤਿਆਰ ਆ ਮੇਲਾ ਜਿਹੜੀਆਂ ਚੱਲਣ ਦੇ ਬਿਲਕੁਲ ਤਿਆਰੀ ਚ ਆ ਅਸੀਂ ਐਰਕਾ ਸਰਕਾਰ ਨੂੰ ਫਿਰ ਕੋ ਬੜੀ ਵਾਰੀ ਅਪੀਲ ਕੀਤੀ ਕਿ ਐਰਕਾ ਦਰਿਆਵਾਂ ਨੇ ਬਹੁਤ ੱੱਕਾ ਮਾਰਿਆ ਵਾ ਤੇ ਜਿਹੜੇ ਕਮਾਦ ਕੋ ਮਾੜੇ ਮੋਟੇ ਬੱਚੇ ਆ ਸਾਡੀਆਂ ਮੇਲਾ ਜਿਹੜੀਆਂ ਇਹਨਾਂ ਨੂੰ ਗੇਤੀਆਂ ਚਲਾਓ ਘੱਟੋ ਘੱਟ ਜਿਹੜਾ ਨਵੰਬਰ ਦਾ ਮੇਲਾ ਇਹ ਤੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਦੇ ਵਿੱਚ 15 ਨਵੰਬਰ ਤੱਕ ਮੇਲਾ ਸਾਰੀਆਂ ਚੱਲ ਜਾਣੀਆਂ ਚਾਹੀਦੀਆਂ ਪਰ ਸਰਕਾਰ ਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਹਰਿਆਣਾ ਸਰਕਾਰ ਨੇ ਰੇਟ ਵਧਾ ਕੇ ਨੋਟੀਫਿਕੇਸ਼ਨ ਜਾਰੀ ਕਰਤਾ ਮਿਲਾਂ ਚਲਾਉਣ ਵਾਸਤੇ ਪੰਜਾਬ ਸਰਕਾਰ ਨੇ ਨਾ ਤੇ ਪਿਛਲਾ ਬਕਾਇਆ ਤੇ ਨਾ ਅਗਲੇ ਸੀਜ਼ਨ ਜਿਹੜਾ ਹੁਣ ਸੀਜ਼ਨ ਚੱਲਣਾ ਸਾਡਾ ਉਹਦੇ ਸਬੰਧ ਵਿੱਚ ਨਾ ਕੋ ਰੇਟ ਐਲਾਨ ਕੀਤਾ ਨਾ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਮਿਲਾਂ ਨੂੰ ਨੋਟੀਫਿਕੇਸ਼ਨ ਜਾਰੀ ਕਰੋ ਰੇਟ ਜਿਹੜਾ ਐਲਾਨ ਕਰਕੇ ਵੀ ਆਹ ਰੇਟ ਜਿਹੜਾ ਅਗਲਾ ਦੇਵਾਂਗੇ ਇਹਦੇ ਸਬੰਧ ਵਿੱਚ ਅੱਜ ਸਾਰੀਆਂ ਜਿਹੜੀਆਂ ਹੋਰ ਵੀ ਮੇਰੀਆਂ ਜੱਥੇਬੰਦੀਆਂ ਨਾਲ ਗੱਲ ਹੀ ਉਗਰਾਹ ਵਾਲੇ ਵੀ ਵੀਰਾਂ ਨਾਲ ਵੀ ਗੱਲ ਹੋਈ ਆ ਸਾਰਿਆਂ ਨੇ ਗੱਲ ਹੋਈ ਉਹ ਕਹਿੰਦੇ ਵੀ ਤੁਸੀਂ ਕਰ ਲੋ ਗੱਲ ਜੇ ਸਰਕਾਰ ਨੇ ਸਾਡੀ 2-4 ਦਿਨਾਂ ਚ ਕੋਈ ਨਾ ਗੱਲ ਸੁਣੀ ਫਿਰ ਸਾਨੂੰ ਹਾਰ ਕੇ ਫਿਰ ਸੜਕਾਂ ਤੇ ਜਾਣਾ ਪਊਗਾ ਫਿਰ ਜਦੋਂ ਅਸੀਂ ਸੜਕਾਂ ਤੇ ਜਾਂਦੇ ਆ ਫਿਰ ਸਰਕਾਰ ਕਹਿੰਦੀ ਵੀ ਤੁਸੀਂ ਜਗਾ ਲੱਭ ਲੈਂਦੇ ਵਜਾ ਤੇ ਤੁਹਾਡ ਕੋ ਹੁੰਦੀ ਨਹੀਂ ਕੋਈ ਪਰ ਅਸੀਂ ਬੇਨਤੀ ਕਰਨੀ ਚਾਹੁੰਦੇ ਵੀ ਸਾਡਾ ਜੀ ਨਹੀਂ ਕਰਦਾ ਕਿਉਂਕਿ ਅੱਗੇ ਵੀ ਅਸੀਂ 5 ਦਿਨ ਪਿੱਛੇ ਬਟਾਲਾ ਚੌਕ 'ਚ ਫਿਰ ਸ਼ੈਰੀ ਐਮ ਐਲ ਏ ਸ਼ੈਰੀ ਕਲਸੇ ਦੇ ਬੂਹੇ ਘੜੀ ਤਿੰਨ ਦਿਨ ਰਹੇ ਫਿਰ ਚੌਕ ਹਾਈਵੇ ਡੱਕਿਆ 2 ਦਿਨ ਫਿਰ ਜਾ ਕੇ 50 ਕਰੋੜ ਰੁਪਏ ਲਿਆ ਆ ਇਹਨਾਂ ਕੋਲ ਮਤਲਬ ਹਰ ਕੰਮ ਲੜ ਕੇ ਹੀ ਕਰਨਾ ਹੁੰਦਾ ਫਿਰ ਇਹ ਜਦੋਂ ਕਦੋਂ ਦਾ ਸ਼ੁਰੂ ਕੀਤਾ ਹੁਣ ਅਸੀਂ ਦੋਰੇ ਅਪੀਲ ਕਰ ਰਹੇ ਆ ਸਰਕਾਰ ਨੂੰ ਵੀ ਤੁਹਾਡੀ ਜਿਮਨੀ ਚੋਂ ਚਲਣ ਦੀ ਆ ਤਰਨ ਤਰ ਪਰ ਅਸੀਂ ਸ਼ਾਂਤਾਂ ਅਜੇ ਅਸੀਂ ਕੇ ਇਹਨੂੰ ਛੇੜ ਨਹੀਂ ਗਏ ਵੀ ਇਹਨਾਂ ਨੂੰ ਵੋਟਾਂ ਨਾ ਪਾਓ ਇਹ ਕਿਸਾਨਾਂ ਨੂੰ ਖਰਾਬ ਕਰਨ ਦੇ ਆ ਪਰ ਸਾਨੂੰ ਨਾ ਖਰਾਬ ਕੀਤਾ ਜਾਵੇ ਇਹ ਤੁਰੰਤ ਜਿਹੜਾ ਵਾ ਗੰਨੇ ਦਾ ਬਕਾਇਆ ਜਿਹੜਾ ਰਹਿੰਦਾ ਇਹ ਸਾਰਾ ਰਿਲੀਜ਼ ਕਰਨਾ ਚਾਹੀਦਾ ਤੇ ਆਉਣ ਵਾਲਾ ਜਿਹੜਾ ਗੰਨੇ ਦਾ ਰੇਟ ਆ ਇਹ ਐਲਾਨ ਕਰਕੇ ਤੇ ਇਹਦਾ ਨੋਟੀਫਾਈ ਜਿਹੜਾ ਜਾਰੀ ਕਰਨਾ ਚਾਹੀਦਾ ਕਿਉਂਕਿ ਅਸੀਂ ਮੇਲਾ ਦੇ ਦੁਆਲੇ ਹੋ ਕੇ ਪ੍ਰਾਈਵੇਟ ਮੇਲਾ ਜ ਨਹੀਂ ਆਵੀਆਂ 15 ਤਰੀਕ ਦੇ ਲਗ ਲਗ 15 ਨਵੰਬਰ ਦੇ ਅਸੀਂ ਮਿਲਣਾ ਚਾਲੂ ਕਰ ਸਕੀਏ ਇਸ ਬੰਦ ਵਿੱਚ ਅਸੀਂ ਸਾਰੇ ਇਕੱਠੇ ਹੋਏ ਗੁਰਪ੍ਰੀਤ ਸਿੰਘ ਬੋਪਰਾ ਜਨ ਸਖਤਰ ਮਾਝਾ ਕਿਸਾਨ ਕਮੇਟੀ ਕੰਨੇ ਦੇ ਰੇਟ ਨੂੰ ਲੈ ਕੇ ਜਿਹੜਾ ਚੱਲ ਰਿਹਾ ਉਹਦੇ ਬਾਰੇ ਕੰਨੇ ਦੇ ਰੇਟ ਅਤੇ ਪੇਮੈਂਟ ਸੰਬੰਧੀ ਜਿਹੜੇ ਅੱਜ ਅਸੀਂ ਇਕੱਤਰਤਾ ਹੋਏ ਆਂ ਪਿਛਲੇ ਕਾਫੀ ਦਿਨਾਂ ਤੋਂ ਲਗਭਗ 4-5 ਮਹੀਨੇ ਤੋਂ ਅਸੀਂ ਵੱਖ-ਵੱਖ ਪੰਜਾਬ ਦੇ ਐਮਐਲਏ ਨੂੰ ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ ਬਾਅਦ ਚ ਸਾਡੇ ਜਥੇਬੰਦੀ ਉਹਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਵੱਲੋਂ ਪਟਾਲਾ 4 ਦਿਨ ਧਰਨਾ ਵੀ ਲਾਇਆ ਗਿਆ ਆਪਣੀ ਜਿਹੜੇ 68% ਕੰਡੋਸ ਨੂੰ ਲੈ ਕੇ ਪਰ ਸਰਕਾਰ ਵੱਲੋਂ ਸਾਡੀ ਜਿਹੜੀ ਪੇਮੈਂਟ ਹੈ ਉਹਦਾ ਤੀਜਾ ਹਿੱਸਾ ਪਾਇਆ ਗਿਆ ਹਲੇ ਵੀ ਸਾਡੇ 60% ਜਿਹੜੇ ਪੈਸੇ ਉਹ ਸਰਕਾਰ ਵੱਲ ਲੈਣ ਵਾਲੇ ਰਹਿੰਦੇ ਆ ਦੂਸਰੀ ਸਾਡੀ ਸਰਕਾਰ ਤੋਂ ਮੰਗ ਹੈ ਕਿ ਜਲਦ ਤੋਂ ਜਲਦ ਬਿੱਲਾਂ ਚਲਾਉਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤੇ ਜਿਹੜਾ ਨਵਾਂ ਰੇਟ ਹੈ ਨਵੇਂ ਸੀਜ਼ਨ ਦਾ ਉਹਨੂੰ ਐਲਾਨ ਕੀਤਾ ਜਾਵੇ ਕਿਉਂਕਿ ਸਾਡੇ ਗਵਰਨਰ ਦੀ ਸਟੇਟ ਹਰਿਆਣਾ ਜਿੱਥੇ ਉੱਥੇ ਦੀ ਸਰਕਾਰ ਨੇ 415 ਰੁਪਏ ਜਿਹੜਾ ਗੈਨ ਰੇਟ ਕੀਤਾ ਅਸੀਂ ਉਸ ਦੀ ਤਰਜ਼ ਤੇ ਅਸੀਂ 450 ਰੁਪਏ ਦਾ 50 ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੂੰ ਗੰਨੇ ਦਾ ਜਿਹੜਾ ਰੇਟ ਦਿੱਤਾ ਜਾਵੇ ਤੇ ਜਲਦੀ ਤੋਂ ਜਲਦੀ ਮਿਲਣਾ ਚਲਾਉਣ ਤੋਂ ਮੀ ਨੋਟਿਸ ਜਾਰੀ ਕੀਤਾ ਜਾਵੇ ਧੰਨਵਾਦ ਜੀ ਜੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ 61 ਰੁਪਏ ਬਕਾਇਆ ਵਾ ਇੱਕ ਤੇ ਉਹ ਦੇ ਦੇ ਸਾਨੂੰ ਕਿਉਂਕਿ ਸਾਨੂੰ 23 ਦੇ ਵਿੱਚ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀ ਜਿੰਨੇ ਕਿਸਾਨ ਆ ਉਹਦੇ ਵਿੱਚ ਵਾ ਤੇ ਹੁਣ ਤੁਹਾਡੇ ਹਿਸਾਬ ਨਾਲ ਹੁਣ ਹੁਣ ਫਿਰ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਨਾ ਕੋਈ ਮਾਅਬਜਾ ਦਿੱਤਾ ਇਹਨਾਂ ਨੇ ਕਹਿੰਦੇ 20000 ਰੁਪਇਆ ਦਵਾਂਗੇ 1 ਰੁਪਇਆ ਨਹੀਂ ਅਜੇ ਤੱਕ ਮਿਲਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜਿਹੜੇ ਸਾਡੇ ਆਪਣੇ ਪੈਸੇ ਆ ਉਹ ਵੀ ਨਹੀਂ ਦੇਣ ਦੇ ਜਿਹੜੇ ਸਾਡੇ 65 ਰੁਪਏ ਰਹਿੰਦੇ ਆ ਉਹ ਵੀ ਅਸੀਂ ਧਰਨੇ ਲਾ ਲਾ ਅੱਕ ਗਏ ਆ ਸਾਡੀ ਇਹੋ ਬੇਨਤੀ ਆ ਕਿ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ ਨਹੀਂ ਤੇ ਮਜਬੂਰ ਨਾ ਹੋ ਕੇ ਅਸੀਂ ਫਿਰ ਜੋ ਸਾਡੇ ਕੋ ਹੋਊਗਾ ਉਹ ਕਰਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ